ਕ੍ਰਿਕਟ ਜਗਤ ਨਾਲ ਜੁੜੀ ਹੋਈ, ਜਿੱਥੇ ਅਫਗਾਨਿਸਤਾਨ ਜਿਹੜਾ ਹੈ ਸੈਮੀਫਾਈਨਲ 'ਚ ਪਹੁੰਚ ਗਿਆ। ਜੀ ਹਾਂ, ਹੁਣ ਭਾਰਤ ਅਤੇ ਅਫਗਾਨਿਸਤਾਨ ਜਿਹੜੇ ਨੇ ਦੋਵੇਂ ਸੈਮੀਫਾਈਨਲ 'ਚ ਪਹੁੰਚ ਚੁੱਕੇ ਨੇ। ਤਾਂ ਸੈਮੀਫਾਈਨਲ 'ਚ ਪਹੁੰਚਿਆ ਅਫਗਾਨਿਸਤਾਨ, ਆਸਟ੍ਰੇਲੀਆ ਦੀ ਸੈਮੀਫਾਈਨਲ 'ਚੋਂ ਛੁੱਟੀ ਹੋ ਚੁੱਕੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਫਗਾਨਿਸਤਾਨ ਨੇ ਬੰਗਲਾਦੇਸ਼ ਨੂੰ 8 ਦੌੜਾਂ ਨਾਲ ਹਰਾ ਦਿੱਤਾ ਹੈ। ਜੀ ਹਾਂ, ਤਾਂ T20 ਵਿਸ਼ਵ ਵਰਲਡ ਕੱਪ ਤੋਂ ਜੁੜੀ ਖਬਰ ਆ ਰਹੀ ਹੈ, ਜਿੱਥੇ T20 ਵਿਸ਼ਵ ਕੱਪ ਚੋਂ ਬਾਹਰ ਹੋ ਚੁੱਕੀ ਹੈ ਆਸਟ੍ਰੇਲੀਆ ਦੀ ਟੀਮ। ਜੀ ਹਾਂ, ਲੰਘੇ ਦਿਨੀ ਭਾਰਤ ਨਾਲ ਵੀ ਮੁਕਾਬਲਾ ਸੀਗਾ, ਤਾਂ ਭਾਰਤ ਨੇ ਵੀ ਹੈ ਜਿਹੜਾ ਆਸਟ੍ਰੇਲੀਆ ਨੂੰ ਹਰਾਇਆ। ਤਾਂ ਸੈਮੀਫਾਈਨਲ 1 ਚ ਅਫਗਾਨਿਸਤਾਨ ਦਾ ਮੁਕਾਬਲਾ ਦੱਖਣ ਅਫਰੀਕਾ ਨਾਲ ਹੋਵੇਗਾ। ਜੀ ਹਾਂ, ਦੱਖਣ ਅਫਰੀਕਾ ਨਾਲ ਟਕਰਾਏਗੀ ਅਫਗਾਨਿਸਤਾਨ ਦੀ ਟੀਮ। ਤਾਂ ਭਾਰਤ ਦੀ ਗੱਲ ਕਰੀਏ ਤਾਂ ਸੈਮੀਫਾਈਨਲ 1 ਚ ਭਾਰਤ ਨੇ ਇੰਗਲੈਂਡ ਵਿਚਾਲੇ ਜਿਹੜਾ ਇਹ ਮੁਕਾਬਲਾ ਹੋਏਗਾ। ਜੀ ਹਾਂ, ਇੰਗਲੈਂਡ ਅਤੇ ਭਾਰਤ ਵਿਚਾਲੇ ਜ਼ਬਰਦਸਤ ਮੁਕਾਬਲਾ ਵੇਖਣ ਨੂੰ ਮਿਲੇਗਾ। ਉੱਥੇ ਹੀ ਅਫਗਾਨਿਸਤਾਨ ਦੀ ਗੱਲ ਕਰੀਏ ਤਾਂ ਅਫਗਾਨਿਸਤਾਨ ਦਾ ਦੱਖਣੀ ਅਫਰੀਕਾ ਨਾਲ ਇਹ ਮੁਕਾਬਲਾ ਹੋਵੇਗਾ ਤੇ ਇਹਨਾਂ ਵਿੱਚੋਂ ਜਿਹੜੀਆਂ ਟੀਮਾਂ ਜੇਤੂ ਸਾਬਤ ਹੋਣਗੀਆਂ ਉਹਨਾਂ ਦਾ ਫਿਨਾਲੇ ਹੋਵੇਗਾ। ਜੀ ਹਾਂ, ਤਾਂ ਟੌਪ 4 ਵਿੱਚ ਪਹੁੰਚ ਚੁੱਕੀ ਹੈ ਦੱਖਣ ਅਫਰੀਕਾ, ਅਫਗਾਨਿਸਤਾਨ, ਭਾਰਤ ਤੇ ਇੰਗਲੈਂਡ। ਤਾਂ T20 ਵਿਸ਼ਵ ਕੱਪ ਚੋਂ ਬਾਹਰ ਹੋ ਚੁੱਕੀ ਹੈ ਆਸਟ੍ਰੇਲੀਆ। ਸੈਮੀਫਾਈਨਲ 1 ਚ ਅਫਗਾਨਿਸਤਾਨ ਦਾ ਮੁਕਾਬਲਾ ਦੱਖਣੀ ਅਫਰੀਕਾ ਨਾਲ ਹੋਵੇਗਾ, ਉੱਥੇ ਹੀ ਭਾਰਤ ਦਾ ਇੰਗਲੈਂਡ ਨਾਲ ਇਹ ਮੁਕਾਬਲਾ ਹੋਵੇਗਾ। ਤਾਂ ਇਸ ਬਾਬਤ ਸਾਡੇ ਪੱਤਰਕਾਰ ਰਾਜਨ ਸਾਡੇ ਨਾਲ ਜੁੜੇ ਨੇ, ਸਪੋਰਟਸ ਜਰਨਲਿਸਟ ਨੇ। ਰਾਜਨ, ਭਾਰਤ ਪਹੁੰਚ ਚੁੱਕਿਆ ਹੈ, ਇਸ ਦੇ ਨਾਲ ਹੀ ਹੁਣ ਅਫਗਾਨਿਸਤਾਨ ਵੀ ਹੈ ਜਿਹੜਾ ਸੈਮੀਫਾਈਨਲ ਵਿੱਚ ਪਹੁੰਚ ਚੁੱਕਿਆ ਹੈ। ਕੀ ਕੁਝ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਇਸ ਵੇਲੇ ਜੇਕਰ ਅਸੀਂ ਗੱਲ ਕਰੀਏ ਕ੍ਰਿਕਟ ਪ੍ਰਸ਼ੰਸਕਾਂ 'ਚ?
ਜੀ ਹਾਂ, ਅਫਗਾਨਿਸਤਾਨ ਦੇ ਸੈਮੀਫਾਈਨਲ ਪਹੁੰਚਣ ਨਾਲ ਜਿੱਥੇ ਅਫਗਾਨਿਸਤਾਨ ਦੇ ਫੈਨਸ ਤਾਂ ਬਹੁਤ ਖੁਸ਼ ਹੈਗੇ ਹੀ ਨੇ, ਲੇਕਿਨ ਨਾਲ ਦੀ ਨਾਲ ਭਾਰਤ ਦੇ ਫੈਨਸ ਨੇ ਜਿਹੜੇ ਉਹ ਵੀ ਬਹੁਤ ਖੁਸ਼ ਨੇ, ਕਿਉਂਕਿ ਅਫਗਾਨਿਸਤਾਨ ਦੀ ਜਿੱਤ ਮਹਿਜ਼ ਇੱਕ ਆਮ ਜਿੱਤ ਨਹੀਂ ਹੈ, ਕਿਉਂਕਿ 2023 ਵਰਲਡ ਕੱਪ ਵਿੱਚ ਜਦੋਂ ਆਸਟ੍ਰੇਲੀਆ ਨੇ ਭਾਰਤ ਨੂੰ ਹਰਾਇਆ ਸੀ, T20 world cup ਦੇ ਫਾਈਨਲ ਵਿੱਚ ਜਦੋਂ ਹਰਾਇਆ, ODI world cup ਦੇ ਫਾਈਨਲ 'ਚ ਜਦੋਂ ਹਰਾਇਆ ਸੀ, ਤਾਂ ਉਦੋਂ ਬਹੁਤ ਸਾਰੇ ਭਾਰਤੀਆਂ ਦਾ ਜਿਹੜਾ ਦਿਲ ਬਹੁਤ ਦੁਖਿਆ ਸੀ ਤੇ ਉਦੋਂ ਹੀ ਆਪਣਾ ਭਾਰਤੀ ਜਿਹੜੇ ਫੈਨਸ ਨੇ ਉਹ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਉਹਨਾਂ ਦਾ ਬਦਲਾ ਹੈ ਜਿਹੜਾ ਉਹ ਪੂਰਾ ਹੋਵੇਗਾ, ਤੇ ਅਫਗਾਨਿਸਤਾਨ ਨੇ ਇਹ ਕਰਕੇ ਦਿਖਾਇਆ ਤੇ ਅਫਗਾਨਿਸਤਾਨ ਦੇ ਕੁਆਲੀਫਾਈ ਕਰਨ ਨਾਲ ਆਸਟ੍ਰੇਲੀਆ ਨੂੰ ਵਰਲਡ ਕੱਪ ਚੋਂ ਬਾਏ ਬਾਏ ਕਹਿ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਭਾਰਤੀ ਪ੍ਰਸ਼ੰਸਕ ਨੇ ਜਿਹੜੇ ਉਹ ਬਹੁਤ ਖੁਸ਼ ਨੇ ਤੇ ਉਹ ਅਫਗਾਨਿਸਤਾਨ ਦਾ ਬਹੁਤ ਧੰਨਵਾਦ ਕਰ ਰਹੇ ਨੇ।
ਜੀ ਜੀ ਜੀ, ਤੇ ਰਾਜਨ, ਜੇਕਰ ਗੱਲ ਕਰੀਏ ਤੇ ਇੰਗਲੈਂਡ ਅਤੇ ਭਾਰਤ ਵਿਚਾਲੇ ਵੀ ਮੁਕਾਬਲਾ ਹੋਣਾ ਹੈ ਸੈਮੀਫਾਈਨਲ 1 ਵਿੱਚ, ਉੱਥੇ ਦੱਖਣ ਅਫਰੀਕਾ ਤੇ ਜੇ ਗੱਲ ਕਰੀਏ ਅਫਗਾਨਿਸਤਾਨ ਵਿੱਚ ਇਹ ਮੁਕਾਬਲਾ ਹੋਣਾ ਹੈ। ਦੋਨਾਂ ਹੀ ਮੈਚਾਂ ਵਿੱਚ ਕਿਹੜੀ ਟੀਮ ਹੈ ਜਿਹੜੀ ਭਾਰੀ ਪੈ ਸਕਦੀ ਹੈ ਇੱਕ ਦੂਜੇ ਤੇ?
ਦੇਖੋ, ਜਿਹੜੀ ਦੱਖਣ ਅਫਰੀਕਾ ਦੀ ਟੀਮ ਹੈ ਤੇ ਅਫਗਾਨਿਸਤਾਨ ਦਾ ਜਿਹੜਾ ਮੁਕਾਬਲਾ ਹੋਣਾ ਹੈ, ਉੱਥੇ ਦੱਖਣ ਅਫਰੀਕਾ ਦਾ ਜਿਹੜਾ ਅਪਰ ਹੈਂਡ ਬਣ ਜਾਂਦਾ ਹੈ, ਕਿਉਂਕਿ ਤੁਸੀਂ ਦੇਖੋ ਉੱਥੇ ਓਪਨਰ ਨੇ ਕੁਇੰਟਨ ਡਿਕੌਕ ਨੇ, ਉਹਨਾਂ ਦੇ ਨਾਲ ਆਪਣਾ ਰਜ਼ੀ ਹੈਂਡਰਿਕਸ ਉਤਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ Aiden Markram, Heinrich Klaasen, batting line ਬਹੁਤ ਤਕੜਾ ਹੈ। ਲੇਕਿਨ ਕੋਈ ਵੀ ਟੀਮ ਹੋਵੇ, ਉਹ ਅਫਗਾਨਿਸਤਾਨ ਨੂੰ ਹੁਣ ਹਲਕੇ 'ਚ ਨਹੀਂ ਲੈ ਸਕਦੀ, ਕਿਉਂਕਿ ਅਫਗਾਨਿਸਤਾਨ ਨੇ ਇਸ ਵਿਸ਼ਵ ਕੱਪ ਵਿੱਚ ਪਾਕਿਸਤਾਨ ਦੇ ਖਿਲਾਫ ਮੈਚ ਨਹੀਂ ਖੇਡਿਆ, ਲੇਕਿਨ ਪਾਕਿਸਤਾਨ ਦੇ ਖਿਲਾਫ ਵੀ ਜੇਕਰ ਮੈਚ ਹੁੰਦਾ ਤਾਂ ਜ਼ਰੂਰ ਅਪਸੈਟ ਦੇਖਣ ਨੂੰ ਮਿਲਦਾ। ਅਫਗਾਨਿਸਤਾਨ ਨੇ ਆਸਟ੍ਰੇਲੀਆ ਨੂੰ ਅਪਸੈਟ ਦਿੱਤਾ, ਆਸਟ੍ਰੇਲੀਆ ਨੂੰ ਸਭ ਤੋਂ ਵੱਡਾ ਅਪਸੈਟ ਮਿਲਿਆ, ਕਿਉਂਕਿ ਅਫਗਾਨਿਸਤਾਨ ਦੀ ਟੀਮ ਨਾਲ ਜਦੋਂ ਕੋਈ ਵੀ ਟੀਮ ਖੇਡਦੀ ਹੈ ਤੇ ਖਾਸ ਤੌਰ ਤੇ ਆਸਟ੍ਰੇਲੀਆ ਵਰਗੀ ਟੀਮ ਜਦੋਂ ਖੇਡਦੀ ਹੈ, ਤਾਂ ਹਰ ਕਿਸੇ ਨੂੰ ਇਹੀ ਉਮੀਦ ਹੁੰਦੀ ਹੈ ਕਿ ਆਸਟ੍ਰੇਲੀਆ ਵਰਗੀ ਟੀਮ ਅਫਗਾਨਿਸਤਾਨ ਤੋਂ ਆਰਾਮ ਨਾਲ ਜਿੱਤ ਜਾਵੇਗੀ। ਪਰ ਇਸ ਵਿਸ਼ਵ ਕੱਪ ਵਿੱਚ ਅਜਿਹਾ ਬਿਲਕੁਲ ਦੇਖਣ ਨੂੰ ਨਹੀਂ ਮਿਲਿਆ ਤੇ ਅਫਗਾਨਿਸਤਾਨ ਨੇ ਆਸਟ੍ਰੇਲੀਆ ਨੂੰ ਮਾਤ ਤਾਂ ਦਿੱਤੀ ਦਿੱਤੀ, ਪਰ ਇਸ ਦੇ ਨਾਲ ਹੀ ਉਹਨਾਂ ਦੇ ਸੁਪਨਿਆਂ ਤੇ ਵੀ ਪਾਣੀ ਫੇਰਿਆ, ਜਿਵੇਂ ਉਹਨਾਂ ਨੇ ਭਾਰਤ ਦੇ ਸੁਪਨਿਆਂ 'ਚ ਪਾਣੀ ਫੇਰਿਆ ਸੀ 2023 ਦੇ ਵਰਲਡ ਕੱਪ ਵਿੱਚ।
ਤੇ ਰਾਜਨ, ਜੇਕਰ ਗੱਲ ਕਰੀਏ ਭਾਰਤ ਦੀ, ਹੁਣ ਜਿਹੜਾ ਅਗਲਾ ਸੈਮੀਫਾਈਨਲ ਹੋਣਾ ਹੈ ਇੰਗਲੈਂਡ ਨਾਲ, ਕੀ ਕੁਝ ਤਿਆਰੀ ਭਾਰਤੀ ਟੀਮ ਵੱਲੋਂ ਕੀਤੀ ਗਈ ਹੈ?
ਭਾਰਤੀ ਟੀਮ ਵੱਲੋਂ ਫਿਲਹਾਲ ਕੋਈ ਹੁਣ ਦੇਖੋ, ਜਦੋਂ ਇਸ ਟੂਰਨਾਮੈਂਟ ਦੇ ਇਸ ਸਟੇਜ ਤੇ ਕੋਈ ਟੀਮ ਪਹੁੰਚ ਜਾਂਦੀ ਹੈ ਤੇ ਨਾ ਕੋਈ ਵੀ ਮੈਚ ਬਿਨਾਂ ਹਾਰੇ ਪਹੁੰਚਦੀ ਹੈ, ਤਾਂ ਟੀਮ ਹਮੇਸ਼ਾ ਬਸ ਇਹੀ ਕੋਸ਼ਿਸ਼ ਕਰਦੀ ਹੈ ਕਿ ਹੁਣ ਬਹੁਤੇ ਐਕਸਪੈਰੀਮੈਂਟ ਨਾ ਕਰੀਏ, ਹੁਣ ਸਿਰਫ ਤੇ ਸਿਰਫ ਆਪਣੇ ਆਪ ਤੇ ਫੋਕਸ ਕਰੀਏ ਤੇ ਕਿਸੇ ਵੀ ਜਿੱਤ ਨੂੰ ਆਪਣੇ ਸਿਰ ਤੇ ਹਾਵੀ ਨਾ ਹੋਣ ਦਈਏ ਤੇ ਪ੍ਰੈਸ਼ਰ ਨੂੰ ਓਨਾ ਜ਼ਿਆਦਾ ਨਾ ਵਧਣ ਦਈਏ ਕਿ ਉਹ ਤੁਹਾਡੀ ਪਰਫਾਰਮੈਂਸ ਤੇ ਰਿਫਲੈਕਟ ਕਰੇ। ਤੇ ਫਿਲਹਾਲ ਭਾਰਤੀ ਟੀਮ ਸਿਰਫ ਤੇ ਸਿਰਫ ਆਪਣੀ ਪਰਫਾਰਮੈਂਸ ਵੱਲ ਧਿਆਨ ਦੇਵੇਗੀ ਤੇ ਫੋਕਸ ਰੱਖੇਗੀ ਕਿ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਉਹਨਾਂ ਤੇ ਹਾਵੀ ਨਾ ਹੋਵੇ ਤੇ ਉਹ ਫਿਰ ਮੁੜ ਉਹ ਸੈਮੀਫਾਈਨਲ ਮੈਚ ਇੱਕ ਨਵੇਂ ਸਿਰੇ ਤੋਂ ਖੇਡੇ। ਤੇ ਕਿਉਂਕਿ ਇੰਗਲੈਂਡ ਦੀ ਟੀਮ ਦੇ ਸਾਹਮਣੇ ਭਾਰਤ ਨੂੰ ਪਹਿਲਾਂ ਵੀ ਕਈ ਅਪਸੈਟ ਮਿਲੇ ਨੇ ਤੇ ਸੈਮੀਫਾਈਨਲ ਦੇ ਵਿੱਚ ਵੀ ਮਿਲੇ ਨੇ, ਤੇ ਇਸ ਕਰਕੇ ਭਾਰਤ ਦੀ ਟੀਮ ਹੈ ਜਿਹੜੀ ਉਹ ਪੂਰੀ ਕੋਸ਼ਿਸ਼ ਕਰੇਗੀ ਕਿ ਇੰਗਲੈਂਡ ਦੇ ਖਿਲਾਫ ਜਦੋਂ ਮੈਦਾਨ 'ਚ ਉਤਰੇ ਤਾਂ ਇਸ ਮੁਕਾਬਲੇ ਨੂੰ ਬਹੁਤ ਆਰਾਮ ਨਾਲ ਖੇਡੇ, ਬਿਲਕੁਲ ਹੋਸ਼ ਹਵਾਸ 'ਚ ਖੇਡੇ ਤੇ ਇਸ ਮੈਚ ਵਿੱਚ ਜਿੱਤ ਹਾਸਲ ਕਰਕੇ ਫਾਈਨਲ ਵਿੱਚ ਜਗ੍ਹਾ ਬਣਾਏ, ਕਿਉਂਕਿ ਜੇਕਰ ਭਾਰਤ ਫਾਈਨਲ ਵਿੱਚ ਜਗ੍ਹਾ ਬਣਾ ਲੈਂਦੀ ਹੈ ਤਾਂ ਭਾਰਤ ਦਾ ਅਪਰ ਹੈਂਡ ਬਣ ਜਾਂਦਾ ਹੈ, ਕਿਉਂਕਿ ਉਹਨਾਂ ਦਾ ਮੁਕਾਬਲਾ ਜਾਂ ਤਾਂ ਅਫਗਾਨਿਸਤਾਨ ਜਾਂ ਫਿਰ ਦੱਖਣ ਅਫਰੀਕਾ ਦੇ ਖਿਲਾਫ ਹੋਵੇਗਾ, ਜਿਨ੍ਹਾਂ ਦੇ ਖਿਲਾਫ ਭਾਰਤ ਦੇ ਵਿਸ਼ਵ ਕੱਪ ਵਿੱਚ ਰਿਕਾਰਡ ਬਹੁਤ ਚੰਗੇ ਰਹੇ ਨੇ।
ਜੀ, ਤੇ ਰਾਜਨ, ਤੁਸੀਂ ਕਿਉਂਕਿ ਕ੍ਰਿਕਟ ਦੇ ਮਾਹਿਰ ਹੋ, ਸਪੋਰਟਸ ਦੇ ਮਾਹਿਰ ਹੋ, ਲੋਕਾਂ ਵਿੱਚ ਵਿਚਰਦੇ ਰਹਿੰਦੇ ਹੋ, ਤੇ ਜੇਕਰ ਇੰਗਲੈਂਡ ਨਾਲ ਭਾਰਤ ਇਹ ਮੈਚ ਜਿੱਤ ਜਾਂਦਾ ਹੈ ਤੇ ਲੋਕਾਂ ਦੀ ਉਮੀਦ ਕਿਸ ਤੇ ਹੈ? ਲੋਕੀ ਕਿਸ ਨਾਲ ਭਾਰਤ ਨੂੰ ਭਿੜਦੇ ਹੋਏ ਵੇਖਣਾ ਚਾਹੁੰਦੇ ਨੇ, ਦੱਖਣੀ ਅਫਰੀਕਾ ਨਾਲ ਜਾਂ ਅਫਗਾਨਿਸਤਾਨ ਨਾਲ?
ਦੇਖੋ, ਪ੍ਰਸ਼ੰਸਕਾਂ ਦਾ ਜਿਹੜਾ ਮੰਨਣਾ ਹੈ, ਕਿਉਂਕਿ ਅਫਗਾਨਿਸਤਾਨ ਇੱਕ ਬਹੁਤ ਹੀ ਛੋਟੀ ਜਿਹੀ ਟੀਮ ਹੈ, ਉਹਨਾਂ ਦਾ ਹੋਮ ਗਰਾਊਂਡ ਵੀ ਭਾਰਤ ਦੇ ਨੋਇਡਾ ਵਿੱਚ ਹੀ ਹੈਗਾ, ਤੇ ਇਸ ਕਰਕੇ ਲੋਕਾਂ ਨੂੰ ਇਹੀ ਉਮੀਦ ਹੋਵੇਗੀ ਕਿ ਅਫਗਾਨਿਸਤਾਨ ਜਿਵੇਂ ਦਾ ਪਰਫਾਰਮੈਂਸ ਇਸ ਵਿਸ਼ਵ ਕੱਪ ਵਿੱਚ ਦਿਖਾਇਆ ਹੈ, ਉਵੇਂ ਦਾ ਹੀ ਪਰਫਾਰਮੈਂਸ ਸੈਮੀਫਾਈਨਲ ਵਿੱਚ ਵੀ ਬਰਕਰਾਰ ਰੱਖੇ ਤੇ ਕ੍ਰਿਕਟ ਦੀ ਦੁਨੀਆ ਵਿੱਚ ਇੱਕ ਨਵੀਂ ਭਾਸ਼ਾ, ਕ੍ਰਿਕਟ ਦੀ ਇੱਕ ਨਵੀਂ ਭਾਸ਼ਾ ਦੁਨੀਆ ਨੂੰ ਦਿਖਾਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਛੋਟੀ ਟੀਮਾਂ ਨੂੰ ਬੜਾ ਹਲਕੇ ਚ ਲਿਆ ਜਾਂਦਾ ਹੈ ਤੇ ਇਸ ਵਾਰ ਅਫਗਾਨਿਸਤਾਨ ਇਕਲੌਤੀ ਅਜਿਹੀ ਟੀਮ ਹੈ ਜਿਸਨੇ ਸਾਰੀ ਟੀਮਾਂ ਨੂੰ ਇੱਕ ਵੱਡਾ ਸੁਨੇਹਾ ਦਿੱਤਾ ਹੈ ਕਿ ਤੁਸੀਂ ਸਾਨੂੰ ਹਲਕੇ 'ਚ ਨਹੀਂ ਲੈ ਸਕਦੇ। ਤੇ ਜਿਹੜੇ ਪ੍ਰਸ਼ੰਸਕ ਨੇ ਉਹ ਇਹੀ ਚਾਹੁੰਦੇ ਨੇ ਕਿ ਇਸ ਵਾਰ ਅਫਗਾਨਿਸਤਾਨ ਫਾਈਨਲ ਵਿੱਚ ਜ਼ਰੂਰ ਜਾਵੇ ਤੇ ਆਪਣੇ ਦੇਸ਼ ਲਈ ਇੱਕ ਮਾਣ ਵਾਲੀ ਗੱਲ ਸਾਬਤ ਕਰਕੇ ਦਿਖਾਵੇ।
ਜਾਣਕਾਰੀ ਦੇਣ ਲਈ ਬਹੁਤ-ਬਹੁਤ ਸ਼ੁਕਰੀਆ ਰਾਜਨ। ਸੋ ਅਸੀਂ ਵੀ ਇਹੀ ਚਾਹਾਂਗੇ, ਜਿਵੇਂ ਸਾਡੇ ਸਪੋਰਟਸ ਜਰਨਲਿਸਟ ਨੇ ਦੱਸਿਆ ਵੀ ਇੱਥੋਂ ਦੀ ਇੰਡੀਆ ਦੀ ਜਿੱਤ ਹੋਵੇ, ਉੱਥੋਂ ਦੀ ਅਫਗਾਨਿਸਤਾਨ ਦੀ, ਤੇ ਲੋਕ ਜਿਹੜੇ ਨੇ ਦੋਨਾਂ ਟੀਮਾਂ ਨੂੰ ਭਿੜਦੇ ਹੋਏ ਵੇਖ ਸਕਣ ਤੇ ਇਸ ਕ੍ਰਿਕਟ ਦਾ ਮਨੋਰੰਜਨ ਦਾ ਲੁਤਫ ਉਠਾ ਸਕਣ। ਤਾਂ ਦੱਸ ਦੇ ਕਿ ਇਸ ਵੇਲੇ ਦੀ ਜਿਹੜੀ ਖਬਰ ਹੈ ਕਿ ਸੈਮੀਫਾਈਨਲ 1 'ਚ ਅਫਗਾਨਿਸਤਾਨ ਦਾ ਹੁਣ ਮੁਕਾਬਲਾ ਦੱਖਣੀ ਅਫਰੀਕਾ ਨਾਲ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਸੈਮੀਫਾਈਨਲ 1 ਦੀ ਦੂਜੀ ਟੀਮਾਂ ਦੀ ਜੇਕਰ ਅਸੀਂ ਗੱਲ ਕਰੀਏ ਤੇ ਉਸ ਵਿੱਚ ਭਾਰਤ ਅਤੇ ਇੰਗਲੈਂਡ ਵਿਚਾਲੇ ਜ਼ਬਰਦਸਤ ਮੁਕਾਬਲਾ ਵੇਖਣ ਨੂੰ ਮਿਲੇਗਾ। ਅੱਗੇ ਵਧਦੇ ਹਾਂ।